ਵੀਰ ਜੀ, ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਫਾਰਮ ਤੇ ਤੁਹਾਨੂੰ ਦੋ ਵਹਿੜਾਂ ਤੇ ਦੋ ਜਿਹੜੀਆਂ ਆਪਾਂ ਤੋਕੜਾਂ ਗੱਭਣਾਂ ਝੋਟੀਆਂ ਸਪੈਸ਼ਲ ਦਿਖਾਲਾਂਗੇ। ਤੇ ਬਾਕੀ ਬਾਈ ਜੀ ਹੋਣਾਂ ਕੋਲ ਲੈਂਦੇ ਆ ਡਿਟੇਲ ਸਾਰੀ। ਤੇ ਜਿਹੜੀਆਂ ਝੋਟੀਆਂ, ਉਹ ਵੀ ਝੋਟੀਆਂ ਵੀ ਟੌਪ ਕਲਾਸ ਆ ਤੇ ਜਿਹੜੀਆਂ ਵਹਿੜਾਂ ਪਾਉਣੀਆਂ ਉਹ ਵੀ ਟੌਪ ਕਲਾਸ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਹੋਰ ਜੀ ਜੀ?
ਹਾਂ, ਵਧੀਆ ਵਧੀਆ ਵਧੀਆ, ਹੋਰ ਵੀਰ ਜੀ?
ਹਾਂਜੀ ਹਾਂਜੀ, ਹੋਰ ਕਿਵੇਂ ਫਿਰ ਕੰਮ ਕਰਦਾ?
ਬਸ ਚੜ੍ਹਦੀ ਕਲਾ ਜੀ, ਮਹਾਰਾਜ ਗੁਰੂ ਰਾਮਦਾਸ ਜੀ। ਅੱਜ ਵੀ ਤਾਜ਼ੀਆਂ ਝੋਟੀਆਂ ਹੈਗੀਆਂ, ਛੇ ਵੇਚੀਆਂ ਦੀਆਂ।
ਹਾਂਜੀ ਬਾਈ ਜੀ।
ਹਾਂਜੀ ਹਾਂਜੀ।
ਹੋਰ ਸੁਣਾਓ ਬਾਈ ਜੀ।
ਬਾਕੀ ਜਗਦੀਪ ਡੇਅਰੀ ਫਾਰਮ ਵੇਖਣ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਇੰਨਾ ਮਾਣ ਤੇ ਪਿਆਰ ਵੀਰ ਬਖਸ਼ਿਆ ਦੀਆਂ।
ਹਾਂਜੀ ਬਾਈ ਜੀ, ਹਾਂਜੀ।
ਹਾਂਜੀ, ਤੇ ਬਾਕੀ ਦੂਜਿਆਂ ਦਾ ਦੋ ਝੋਟੀਆਂ ਹੁਣੇ ਜੇ ਆਪਣੇ ਵੀਰ ਹੁਣੀ ਆਏ ਬਟਾਲੇ ਲਾਗੋਂ, ਉਹਨਾਂ ਲਈਆਂ।
ਹਾਂਜੀ ਹਾਂਜੀ ਬਾਈ ਜੀ।
ਹਾਂਜੀ। ਤੇ ਅੱਜ ਆਪਣੇ ਕੋਲ ਦੋ ਵਹਿੜਾਂ ਭਾਜੀ।
ਹਾਂਜੀ ਬਾਈ ਜੀ।
ਤੇ ਦੋ ਤੋਕੜਾਂ ਝੋਟੀਆਂ ਉਹ ਆ ਭਾਜੀ, ਜਿਹੜੀਆਂ ਸਾਡੇ ਕੋਲ ਵੇਖੇ, ਸਾਡੇ ਕੋਲ ਦੁਬਾਰੇ ਆਈਆਂ।
ਦੁਬਾਰੇ ਆਈਆਂ।
ਬਾਕੀ ਕਿਸੇ ਦੇ ਮਨ 'ਚ ਕੋਈ ਭੁਲੇਖਾ ਹੋਵੇ, ਵੀਡੀਓ ਕੱਢ ਕੇ ਝੋਟੀਆਂ ਵੇਖ ਸਕਦਾ ਜਦੋਂ ਮਰਜ਼ੀ, ਜਿਹੜੀ ਗੱਲ।
ਹਾਂਜੀ, ਹਾਂਜੀ। ਸਹੀ ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ। ਹੋਰ ਬਾਈ ਜੀ?
ਵਧੀਆ ਵਧੀਆ ਵਧੀਆ।
ਤੇ ਵਧੀਆ ਕੰਮ ਕਾਰ?
ਬਹੁਤ ਗੁਰੂ ਰਾਮਦਾਸ ਦੀ ਫੁੱਲ ਕਿਰਪਾ ਜੀ।
ਚਲੋ ਵਧੀਆ। ਤੇ ਕਿੱਧਰੋਂ ਸ਼ੁਰੂ ਕਰਨਾ, ਵਹਿੜਾਂ ਵੱਲੋਂ ਕਰੀਏ ਤੇ ਝੋਟੀਆਂ ਵੱਲੋਂ?
ਜਦੋਂ ਮਰਜ਼ੀ ਕਰ ਲਓ।
ਗਾਂ ਵੱਲੋਂ ਕਰ ਲਓ।
ਹਾਂਜੀ ਹਾਂਜੀ।
ਤੇ ਇਹ ਵਹਿੜ ਦਾ ਵੀਰ ਜੀ ਫਿਰ ਦੱਸੋ ਡਿਟੇਲ, ਕਿੰਨਾ ਟਾਈਮ ਖੜਦੀ ਆ?
ਇਹ ਵੀਰ ਜੀ 15 ਕੁ ਦਿਨ ਕੱਚੀ ਆ ਵੱਛੀ ਦੀਆਂ।
ਹਾਂਜੀ ਜੀ ਜੀ।
ਤੇ ਡੈਨਮਾਰਕ ਦੀ ਵੱਛੀ ਆ, ਬਹੁਤ ਚੰਗੀ ਆ, 10-15 ਦਿਨ, 15 ਕੁ ਦਿਨ ਲੈ ਜੂ ਭਾਈ, ਜਿਹੜੀ ਗੱਲ।
15 ਕੁ ਦਿਨ।
ਹਾਂਜੀ ਹਾਂਜੀ ਜੀ।
ਤੇ ਬਾਕੀ ਦੁੱਧ ਦਾ ਰਿਕਾਰਡ ਕੀ ਰਿਹਾ ਬਾਈ ਜੀ ਇਹਦਾ?
ਵੱਛੀ ਵੀਰ ਜੀ ਬਹੁਤਾ ਨਹੀਂ ਕਹਿ ਸਕਦੇ ਵੀਰ ਜੀ, ਵੱਛੀ 30 ਕਿਲੋ ਦੁੱਧ ਚਵਾ ਦੂਗੀ, ਜਿਹੜੀ ਗੱਲ ਕਰਨ ਵਾਲੀ ਆ।
30 ਕਿਲੋ?
30 ਕਿਲੋ ਚਵਾ ਦੂਗੀ।
ਤੇ ਬਾਕੀ ਬਰੀਡ ਬਰਾਡ ਬਹੁਤ ਆ, ਹੈਂ?
ਬਹੁਤ ਕੁਆਲਿਟੀ ਕੁਆਲਿਟੀ ਬਹੁਤ ਵਧੀਆ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਬਾਕੀ ਡਾਬ ਜਿਹੜੇ ਬਿਲਕੁਲ ਘੱਟ ਘੱਟ ਲੱਗੇ ਆ।
ਹਾਂਜੀ ਹਾਂਜੀ।
ਤੇ ਦੇਖੋ ਜੀ ਬਿਲਕੁਲ। ਤੇ ਜਗਦੀਪ, ਤੋਰੋ ਫਿਰ ਇਹਨੂੰ, ਬਾਈ ਨੂੰ ਕਹ ਤੋਰੋ। ਹਾਂਜੀ, ਤੋਰੋ ਤੋਰੋ ਬਾਈ ਜੀ। ਬਾਕੀ ਜਿਹੜੀ ਸਪੈਸ਼ਲ ਨਗ ਦਿਖਾਉਂਦੇ ਆ ਅੱਜ। ਬਾਕੀ ਤੋਰਾ ਤਾਰਾ, ਬਾਕੀ ਬੋਡੀ ਬਾਡੀ ਬਹੁਤ ਵਧੀਆ ਤੇ ਬਾਕੀ ਤੋਰਾ ਤਾਰਾ ਬਹੁਤ ਚੰਗਾ ਵਾ। ਤੇ ਬਾਕੀ ਅਡਰ ਦੀ ਕੁਆਲਿਟੀ ਵੀ ਚਲੋ ਹਾਲੇ ਥੋੜਾ ਦਿਨ 10-15 ਖੜਦੀ ਆ।
10-15 ਦਿਨ ਦੀ ਕੱਚੀ ਦੀ ਆ।
ਹਾਂਜੀ ਹਾਂਜੀ ਹਾਂਜੀ, ਘੁਮਾ ਦੇ, ਘੁਮਾ ਦੇ ਬਾਈ ਜੀ। ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਤੇ
ਲੋ, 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 ਰਹਿਣ ਦੇ ਪਾਉਣਾ।
ਬਾਕੀ ਥਣ ਦੀ ਕੁਆਲਿਟੀ ਇੱਕ ਵਾਰੀ ਦਿਖਾ ਦੇਣੇ।
ਮੈਂ ਨੇ ਥਣ ਥੁਣ ਤੇ ਐ ਵੀਰ ਮੋਟਾ ਰੋਗ ਰੋਗ ਦਾ ਥਣ ਆ।
ਰੋਗ ਰੋਗ ਦਾ।
ਹੱਥ ਦੀ ਚਵਾਈ ਵੀ ਜਿੱਦਾਂ ਮਰਜ਼ੀ।
ਜਿੱਦਾਂ ਮਰਜ਼ੀ।
ਹਾਂਜੀ ਹਾਂਜੀ।
ਤੇ ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ।
ਮਿਲਕ ਪੁਆਇੰਟ ਬਹੁਤ ਚੰਗੀ ਵੱਛੀ।
ਹਾਂਜੀ, ਦਿਨ 10-15 ਖੜਦੀ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਇਹ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਇਹੋ ਜਿਹੀਆਂ ਵੱਛੀਆਂ ਮੈਂ 1.25, 1.5-1.5 ਲੱਖ ਦੀਆਂ ਵਿਕਦੀਆਂ।
ਹਾਂਜੀ ਬਾਈ ਜੀ।
ਆਪਾਂ ਜਾਇਜ਼ ਕੀਮਤ ਕਰਕੇ ਦਵਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਇਹਦਾ ਮੁੱਲ ਬਈ ਕਰਨ ਨੂੰ ਭਾਵੇਂ ਇੱਕ 10 ਕਰ ਲਈਏ, 20 ਕਰ ਲਈਏ।
ਹਾਂਜੀ ਹਾਂਜੀ।
ਇਹ ਜੱਸ ਨੂੰ ਵੀਰ ਵਿੱਚ ਭਾਵੇਂ ਛੋੜ ਸਮਝ ਲਓ, ਜਿੱਦਾਂ ਮਰਜ਼ੀ, ਇਹ 85,000 ਦੀ ਦੇਣੀ ਹੈ ਵੀਰ ਜੀ।
ਮਤਲਬ ਛੋਟ ਛਾਟ ਸਾਰੀ ਪਾ ਕੇ।
ਹਾਂ, 85,000 ਦੀ ਦਵਾਂਗੇ, ਬਾਹਲੀ ਕੁਆਲਿਟੀ ਵਾਲੀ ਆ।
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਬਾਈ ਹੋਣਾਂ ਦੇ ਸੈਕਸ ਸੀਮਨ ਲੱਗਾ ਇਹਨੂੰ, ਵੱਛੀ ਵਾਲਾ ਟੀਕਾ।
ਹਾਂਜੀ ਹਾਂਜੀ।
ਤੇ ਬਾਕੀ ਬਹੁਤ ਕੁਆਲਿਟੀ ਕੁਆਲਿਟੀ ਆਪ ਵੀ ਵੱਛੀ ਜਿਹੜੀ ਬਿਲਕੁਲ ਕੁਆਲਿਟੀ ਦੀ ਆ।
ਆਪ ਡੈਨਮਾਰਕ ਦੀ ਹੈ ਵੀਰ ਜੀ।
ਡੈਨਮਾਰਕ ਦੀ ਬਾਈ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਸੈਕਸ ਸੀਮਨ ਲੱਗਾ ਵੱਛੀ ਵਾਲਾ।
ਸੈਕਸ ਸੀਮਨ ਲੱਗਾ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਤੇ ਬਾਕੀ ਬਿਲਕੁਲ ਮਾਣ ਤਾਨ ਬਾਈ ਜੀ।
ਵੀਰ ਜੀ, ਐਨ ਆਪਾਂ ਉਹ ਮੁੱਲ ਓਨੇ ਕਰਾਂਗੇ ਜਿੰਨੇ ਦਾ ਆਪਾਂ ਵੀਰ ਜੀ ਮਾਲ ਦੇਣਾ, ਜਿਹੜੀ ਗੱਲ ਕਰਨ ਵਾਲੀ।
ਹਾਂ, ਬਾਕੀ ਹਾਈਟ ਹੂਈਟ ਬਹੁਤ ਚੰਗੀ ਆ।
ਡੇਢ ਨਹੀਂ ਮੰਗਦੇ, ਦੋ ਨਹੀਂ ਮੰਗਦੇ, ਮਾਲ ਮੁੱਲ ਉਹ ਕਰਾਂਗੇ ਜਿੰਨੇ ਦੀ ਆਪਾਂ ਦੇ ਦੇਣੇ ਪਸ਼ੂ ਜੀ।
ਤੇ ਅੱਗੇ ਫਿਰ ਆ ਗਿਆ ਤੋਹਫਾ ਜੀ, ਹੈਂ?
ਅੱਗੇ ਵੀਰ ਜੀ, ਇਹ ਵੱਛੀ ਮੂੰਹੋਂ ਚਾਰ ਦੰਦ ਜੇ।
ਹਾਂਜੀ ਬਾਈ ਜੀ।
ਸੂਆ ਦੂਜਾ ਜੇ ਵੀਰ ਜੀ।
ਹਾਂਜੀ ਬਾਈ ਜੀ।
ਤੇ ਇਹ ਆਪੇ ਵੀਰ ਕੀਮਤ ਲਾ ਸਕਦੇ ਵੀ ਹਾਲੀ ਵੱਛੀ ਤੇ ਘੱਟੋ ਘੱਟ 7-8 ਦਿਨ ਸੂਣ ਚ ਪਏ ਆ।
ਹਾਂਜੀ ਬਾਈ ਜੀ।
ਇਹ ਕਿੰਨਾ ਕੁ ਵੱਛੀ ਦੁੱਧ ਦੇ ਸਕਦੀ ਵੀਰ ਜੀ ਜਿਹੜੀ?
ਬਾਕੀ ਕੁਆਲਿਟੀ ਦੇਖੋ ਥਣ ਦੀ ਤੇ ਅਡਰ ਦੀ ਕੁਆਲਿਟੀ।
ਇਹ ਵੱਛੀ ਵੀਰ ਮੇਰੇ ਕੋਲ ਗਈ ਸੀ ਦੀਆਂ।
ਹਾਂਜੀ ਜੀ ਜੀ।
ਤੇ ਚਲੋ ਕਹਿਣ ਨੂੰ ਅੱਜ ਮੰਨ ਲਾ ਆਪਾਂ ਇਹਨੂੰ 40 ਕਿਲੋ ਕਹਿ ਲਈਏ, ਜਿਹੜੀ 27-28 ਕਿਲੋ ਪਹਿਲੇ ਪਲੂਣ ਨੇ ਦੁੱਧ ਆਰਾਮ ਨਾਲ ਕੱਢਿਆ ਦੁੱਧ।
27-28 ਕਿਲੋ।
ਹਾਂ, ਉਦੋਂ ਮਤਲਬ ਹੈ ਵੀ ਕਰੀ ਜੀ ਜਿਹੜੀ ਗੱਲ ਕਰਨਾ, ਦੋਂਦੀ ਸੂ ਪਈ ਸੀ।
ਤੇ ਦੂਸਰਾ ਸੂਆ ਬਾਈ ਜੀ ਇਹਦਾ?
ਵੀਰ ਜੀ, ਦੋਂਦੀ ਸੂ ਪਈ ਆ, ਹੁਣ ਚੌਗੀ ਲੱਗੀ ਆ ਵੀਰ ਜੀ।
ਚੌਗੀ।
ਤੇ ਦੂਜਾ ਸੂਆ ਸੂਣਾ ਵੱਛੀ, ਮਤਲਬ ਵੀ 30 ਪਲੱਸ ਵਾਲੀ ਆ ਵੀਰ ਜੀ ਜਿਹੜੀ ਗੱਲ
ਤੋਰੋ ਬਾਈ ਫਿਰ ਕਾਲੀ ਨੂੰ। ਹਾਂਜੀ, ਤੋਰੋ, ਤੋਰੋ।
ਬਾਕੀ ਇਹਨਾਂ ਵੀ ਥਣ ਵੀ ਬਹੁਤ ਸੋਹਣਾ ਲੱਗਾ, ਗੁਲਾਬੀ ਥਣ।
ਕੁਆਲਿਟੀ ਦੇਖੋ ਤੇ ਮੇਰਾ ਅਡਰ ਦੀ ਕੁਆਲਿਟੀ ਦੇਖੋ, ਪਰ ਤੁਰਨਾ ਵੀ ਔਖਾ ਵੱਛੀ ਕੋਲੋਂ।
ਮੈਂ ਹਾਲੀ ਵੀਰ 8 ਦਿਨ ਸੂਣ ਚ ਪਏ ਆ।
ਹਾਂਜੀ ਬਾਈ ਜੀ।
ਤੇ ਇੰਨੀ ਵੱਛੀ ਹੋਰ ਨਿਖੜ ਜੂ ਥੱਲੇ ਦੀ।
ਸਹੀ ਗੱਲ, ਸਹੀ ਗੱਲ ਹੈ ਬਾਈ ਜੀ।
ਹਾਂਜੀ, ਹਾਂਜੀ ਜੀ।
ਤੋਰ ਦੇ, ਤੋਰ ਦੇ ਬਾਈ, ਤੋਰ ਦੇ ਬਾਹਰ ਨੂੰ।
ਹਾਂਜੀ।
ਕੱਢ ਬਾਹਰ ਨੂੰ ਐਨ ਵੱਛੀ।
ਬਾਹਰ ਕੱਢ ਦੇ ਵੀਰ।
ਦੇਖੋ ਜੀ, ਬਾਕੀ ਤੋਰਾ ਤਾਰਾ, ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਜੀ। ਹਾਂਜੀ ਜੀ।
ਤੇ ਥਣ ਦੀ ਕੁਆਲਿਟੀ ਤੇ ਅਡਰ ਦੀ ਕੁਆਲਿਟੀ ਬਹੁਤ ਚੰਗੀ। ਦੇਖੋ ਜੀ, ਕੱਲਾ ਕੱਲਾ ਨੋਕ ਵਾਲਾ ਥਣ ਲੱਗਾ ਵਾ। ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ। ਘੁਮਾ ਨੂੰ।
ਫੁੱਲ ਸਾਈਜ਼ ਹੈ ਵੱਛੀ ਵੀ।
ਬਿਲਕੁਲ, ਬਿਲਕੁਲ, ਬਿਲਕੁਲ ਫੁੱਲ ਸਾਈਜ਼। ਇੱਥੇ ਖਿਲਾਰ, ਖਿਲਾਰ ਕਾਲੀ ਇੱਕ ਵਾਰੀ ਥਣ ਦੀ ਕੁਆਲਿਟੀ ਦਿਖਾ ਦਈਏ ਇੱਕ ਵਾਰੀ।
ਤੋਹਫਾ ਕਹਿੰਦੇ ਭਾਈ।
ਅੱਗੋਂ ਵੀ ਤੇ ਪਿੱਛੋਂ ਵੀ ਐਨ ਬਿਲਕੁਲ ਗੁਲਾਬੀ ਥਣ ਲੱਗਾ, ਨੋਕ ਵਰਗਾ।
ਹਾਂਜੀ ਹਾਂਜੀ।
ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਨਹੀਂ, ਜਾਣ ਦੇ ਬਾਈ। ਬਾਕੀ ਇਹਦਾ ਵੱਛੀ ਕੋਲੋਂ ਤੁਰਨਾ ਉਹ ਵੀ ਔਖਾ ਵਾ। ਕਦੇ ਇੱਕ ਦੋ ਦਿਨ ਲੈ ਜਾਏਗੀ ਵੱਛੀ ਸੂੰਦੀ ਸੂੰਦੀ। ਇੱਕ ਵਾਰੀ ਚਾਰ ਚੁਫੇਰੇ ਇੱਕ ਵਾਰੀ ਦਿਖਾ ਦਈਏ ਥਣ ਥੁਣ, ਚਲੋ ਕਿ ਕਿਹਲੇ ਬਾਈ ਕਹਿੰਦੇ ਵੀ ਜਿਹੜਾ। ਤੇ ਬਾਕੀ ਦੁੱਧ ਕਿੰਨਾ ਕੁ ਚਵਾ ਜਾਏਗੀ ਬਾਈ ਫਿਰ ਇਹ?
ਵੀਰ ਜੀ ਵੇਖੋ, ਅੱਜ ਦੀ ਘੜੀ ਤੇ ਪਤਾ ਨਹੀਂ ਆ, ਇਹ 27-28 ਕਿਲੋ ਸਾਡੇ ਕੋਲ ਪਲੂਣ ਨੇ ਦੁੱਧ ਚਵਾਇਆ।
ਹਾਂਜੀ।
ਹੁਣ ਵੇਖੋ, ਅਗਲੀ ਸੇਵਾ ਤੇ 30 ਵੀ ਚੋ ਸਕਦਾ, 32 ਵੀ ਚੋ ਸਕਦਾ, ਘੱਟ ਵੀ ਚੋ ਸਕਦਾ ਵੀਰ ਜੀ।
32 ਵੀ ਚੋ ਸਕਦਾ।
ਬਾਕੀ ਇਹਨਾਂ ਵੀ ਬਾਕੀ ਵੱਛੀ
35, 40, 35, 35 ਪਲੱਸ ਹੀ ਦੁੱਧ ਕਰੂਗੀ।
ਅੱਛਾ, 35 ਪਲੱਸ। ਤੇ ਬਾਕੀ ਚਲੋ
28 ਕਿਲੋ ਦੁੱਧ ਕੱਢਿਆ।
ਸਭ ਤੋਂ ਵੱਡੀ ਗੱਲ ਭਾਈ ਦਾ ਗੱਲ ਕੀ ਆ?
ਹਾਂਜੀ, ਹਾਂਜੀ।
ਆਪਾਂ ਗੱਲ ਉਹਦੀ ਚੀਜ਼ ਦੀ ਕਰੀਏ ਜਿਹੜੀ ਅੱਜ ਦੀ ਗੱਲ ਹੈ।
ਅੱਜ ਦੀ, ਹਾਂਜੀ।
ਭਾਜੀ, ਇਹ ਦੁੱਧ ਸੇਵਾ ਦੇ ਉੱਤੇ ਹੁੰਦਾ।
ਹਾਂਜੀ ਬਾਈ ਜੀ।
ਇਹ ਮਤਲਬ ਵੀ ਅਗਲੇ ਦੀ ਸੇਵਾ ਦੇ ਉੱਤੇ ਜਿੰਨਾ ਮਰਜ਼ੀ ਬਾਈ ਦੁੱਧ ਚੋ ਸਕਦਾ, ਜਿਹੜੀ ਗੱਲ ਕਰਨੀ।
ਹਾਂਜੀ, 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 ਹਾਂਜੀ।
ਤੇ ਬਾਕੀ ਦੂਜਾ ਦਾ ਇਹਨਾਂ ਵੀ ਇਹਦੀ ਜਿੰਨੀ ਵੀ ਵੱਛੀ ਦੀ ਸਿਫਤ ਕਰਨੀ ਉਹਦੀ ਤੇ ਮਤਲਬ ਬਾਕੀ ਇਹਨਾਂ ਵੀ ਗਰਮੀ ਝੱਲਣ ਵਾਲੀ ਹੈ ਭਾਜੀ।
ਹਾਂਜੀ, ਹਾਂਜੀ, ਹਾਂਜੀ।
ਜਰਸੀ ਦੇ ਵਿੱਚ ਜਿਹੜੀ ਗੱਲ ਕਰਨ ਵਾਲੀ ਹੈ।
ਬਿਲਕੁਲ, ਬਿਲਕੁਲ ਜੀ।
ਮਤਲਬ ਵੀ ਗਰਮੀ ਦੂਜਾ ਦਾ ਝੱਲਣ ਵਾਲੀ ਹੈ ਜਿਹੜੀ।
ਸਹੀ ਗੱਲ, ਸਹੀ ਗੱਲ ਹੈ। ਬਾਈ ਕੁਆਲਿਟੀ ਦੇਖੋ ਤੁਸੀਂ।
ਹਾਂਜੀ।
ਜਰਸੀ ਕਰਾਸ ਚ ਆ ਗਈ ਹੈ।
ਵੀਰ ਜੀ, ਸਮਝ ਲਓ ਵੀ ਜਿਹਦੇ ਭਾਂਡੇ 'ਚ ਦੁੱਧ ਪੈਣਾ।
ਹਾਂਜੀ, ਹਾਂਜੀ।
ਮਹੀਆਂ ਜਿੰਨੀ ਦੀ ਫੈਟ ਆਉਣੀ ਜਿਹੜੀ ਗੱਲ
ਮੰਨਣ ਵਾਲੀ ਗੱਲ ਬਾਈ ਜੀ। ਤੇ ਮੁੱਲ ਫਿਰ ਬਾਈ ਜੀ?
ਮੁੱਲ ਵੀਰ ਜੀ ਵੱਛੀ ਦਾ ਮੁੱਲ ਨਹੀਂ ਜ਼ਿਆਦਾ ਕਰਦੇ ਵੀਰ ਜੀ।
ਨਿੱਕਾ ਜਿਹਾ ਕਰਿਓ। ਹਾਂਜੀ।
ਮੁੱਲ ਜੈਸ ਨੋ ਵੀਰ ਜੀ, ਲੱਖ ਦੀ ਦਵਾਂਗੇ ਵੱਛੀ ਦੇ।
ਜੈਸ ਨੋ।
ਲੱਖ ਦੀ ਦੇ ਦਾਂਗੇ, ਛੋੜ ਕਰ ਦਾਂਗੇ ਕੋਈ ਵੀਰ ਜੀ।
5000 ਜਾਣ ਦਿਓ ਜੀ।
ਦੇ ਦਾਂਗੇ 95,000 ਦੀ, ਫੇਰ ਕਾਲੀ ਕੱਢ ਕੇ ਦਿਖਾ ਦੇ। ਤਾਂ ਦੇ ਲੋਕੀ ਕਹਿ ਦਿੰਦੇ ਵੀਰ ਜੀ, ਤਾਂ ਭਾ।
ਹਾਂਜੀ।
ਵੱਛੀ ਉਹਦਾ 1.25 ਲੱਖ ਦੀ ਆ ਵੀਰ ਜੀ।
ਮੈਂ ਸਹੀ ਗੱਲ ਹੈ ਜੀ, ਮੰਨਣ ਵਾਲੀ ਗੱਲ ਆ।
ਵੱਛੀ ਪੂਰੇ 1.25 ਲੱਖ ਦੀ ਆ, ਪਰ ਇਹ ਤੁਰਨਾ ਹੀ ਵੱਛੀ ਕੋਲ ਔਖਾ ਹੋਇਆ।
ਔਖਾ, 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 ਔਖਾ ਬਾਈ। ਨਹੀਂ ਜੰਮਦੀ, ਨਹੀਂ ਜੰਮਦੀ ਆ।
ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ।
ਹਾਲੀ ਵੀਰੇ 5-7 ਦਿਨ ਕੱਚੀ ਆ ਵੱਛੀ ਦੇ ਦੀਆਂ।
ਹਾਂਜੀ, ਹਾਂਜੀ, ਹਾਂਜੀ।
ਜਦੋਂ 5-7 ਦਿਨਾਂ ਨੂੰ ਆਪਣਾ ਆਪ ਕੋਈ ਥੱਬਾ ਲੈ ਕੇ ਤੁਰਿਆ ਨਹੀਂ ਜਾਣਾ ਵੀਰੇ।
ਸਹੀ, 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 ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਵੱਛੀ ਕੋਲ ਤੁਰਨਾ ਵੀ ਔਖਾ ਵਾ।
ਹਾਂਜੀ।
ਤੇ ਮੁੱਲ ਬਾਈ ਜੀ ਨੇ ਬਿਲਕੁਲ ਜਾਇਜ਼ ਹੀ ਕੀਤਾ ਵਾ।
ਮੁੱਲ ਦੇ ਵੀਰ ਜੀ, ਮਤਲਬ ਦੇਣ ਵਾਲੀ ਗੱਲ ਕੀਤੀ ਹੈ ਵੀਰ ਜੀ।
ਹਾਂਜੀ ਬਾਈ ਜੀ।
ਜਿੱਦਾਂ ਆਪਾਂ ਉਹਦਾ 85,000 ਕੀਤਾ।
ਹਾਂਜੀ।
ਇਹਦਾ 95 ਕੀਤਾ।
ਹਾਂਜੀ ਬਾਈ ਜੀ।
ਬਿਲਕੁਲ ਲੈਣ ਦੇਣ ਵਾਲੇ ਜੋੜੇ ਦੀ ਗੱਲ।
ਬਿਲਕੁਲ ਲੈਣ ਦੇਣ, ਸਹੀ ਗੱਲ ਆ।
ਹਾਂਜੀ।
ਤੇ ਅੱਗੇ ਫਿਰ ਝੋਟੀ ਆ ਗਈ ਬਾਈ ਜੀ, ਹੈਂ?
ਹਾਂ, ਇਹ ਵੀਰ ਜੀ ਪਹਿਲਣ ਕੱਟੀ ਮੇਰੇ ਕੋਲ ਗਈ, ਦੋਂਦੀ ਕੱਟੀ ਦੀ ਆ।
ਹਾਂਜੀ ਬਾਈ ਜੀ।
ਇਹ ਆਪਾਂ ਦੀਵਾਲੀ ਤੇ ਦਿੱਤੀਆਂ ਸੀ ਕੱਟੀਆਂ ਦੀਆਂ।
ਹਾਂਜੀ ਬਾਈ ਜੀ।
ਤੇ ਇਹ ਭਾਜੀ ਝੋਟੀਆਂ ਦੇ ਰਹਿੰਦੇ ਆ, ਮਤਲਬ ਵੀ ਇੱਕ ਦੇ ਮਤਲਬ ਵੀ 2.5 ਮਹੀਨੇ ਰਹਿੰਦੇ ਸੂਣ ਚ ਉਹਦੀ।
ਹਾਂਜੀ।
ਇੱਕ ਦੇ 3 ਮਹੀਨੇ ਸੂਣ ਚ ਰਹਿੰਦੇ ਆ।
ਅੱਛਾ ਜੀ।
ਤੇ ਝੋਟੀਆਂ ਮਤਲਬ ਦੋਵੇਂ ਸਾਡੇ ਕੋਲ ਇਹ ਬਾਬਾ ਬਕਾਲਾ ਸਾਹਿਬ ਲਾਗੇ ਗਈਆਂ ਵੀਰ ਜੀ।
ਤੇ ਇਹ ਦੁੱਧੋਂ ਡਰਾਈ ਬਾਈ ਜੀ?
ਹਾਂ, ਦੁੱਧੋਂ ਬਈ ਡਰਾਈ ਹੋ ਗਈਆਂ, ਜਿਹੜੀ ਗੱਲ ਕਰਨ ਵਾਲੀ ਦੀ।
ਅੱਛਾ, ਦੁੱਧੋਂ ਡਰਾਈ ਕਰਤੀਆਂ।
ਮਤਲਬ ਟਾਈਮ ਭਾਈ ਥੋੜਾ ਰਹਿ ਗਿਆ।
ਟਾਈਮ ਥੋੜਾ, ਸਹੀ ਗੱਲ, ਸਹੀ ਗੱਲ।
ਇਹਦੇ ਸੁੱਖ ਨਾਲ ਰਹਿ ਗਏ ਬਾਈ, ਹੁਣ ਸੂਣ ਦੇ ਵਿੱਚ 3 ਮਹੀਨੇ ਦਿੰਦੀਆਂ।
3 ਮਹੀਨੇ।
ਇੱਕ ਦੇ 2.5 ਮਹੀਨੇ ਰਹਿੰਦੇ।
ਇੱਕ ਦੇ 2.5 ਮਹੀਨੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਤੋਰ ਕਾਲੀ ਨੂੰ ਤੋਰ, ਤੋਰ ਫਿਰ ਇੱਕ ਵਾਰੀ।
ਇਹਦੇ ਝੋਟੀਆਂ ਨਾ ਭਾਈ, ਜਿੱਦਾਂ ਉਹ ਗਾਂ ਦਾ ਲੇਵਾ ਨਹੀਂ ਆ।
ਹਾਂਜੀ ਬਾਈ ਜੀ।
ਇਦਾਂ ਗਾਂ ਦੇ ਲੇਵੇ ਥੱਲੇ ਬਣਦੀ ਆ ਭਾਈ, ਬਣਦੀ ਆ।
ਉਹ ਤਾਂ ਦੁੱਧੋਂ ਡਰਾਈ ਆ ਹਨਾ। ਹਾਂਜੀ, ਹਾਂਜੀ। ਤੇ ਬਾਕੀ ਗਰੰਟੀ ਗਰੰਟੀ ਬਿਲਕੁਲ ਥਣਾਂ ਦੀ?
ਮੈਂ ਨਾ ਫੁੱਲ ਗਰੰਟੀ ਵੀਰ ਜੀ।
ਸਹੀ, ਸਹੀ ਗੱਲ, ਸਹੀ ਗੱਲ।
ਹਾਂਜੀ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਤੇ ਬਾਕੀ ਪਿੱਠ ਪੁੱਠ ਦੀ ਬਹੁਤ ਚੰਗੀ ਆ ਤੇ ਹੈ ਬਿਲਕੁਲ ਜੈਡ ਬਲੈਕ ਝੋਟੀ। ਹਾਂ, ਹਾਂ, ਘੁਮਾ ਦੇ, ਘੁਮਾ ਦੇ, ਕਾਲੀ ਘੁਮਾ ਦੇ। ਬਾਕੀ ਜਿਹੜੇ ਇਹਨਾਂ ਨੂੰ ਸੀਮਨ ਲੱਗੇ ਆ, ਬਾਕੀ ਉਹ ਬਾਈ ਜੀ ਨੇ ਉਹ ਵੇਖੋ ਲੈ ਕੇ ਆ ਰਹੇ ਨੇ ਉਹ ਗੱਡੀ ਦੇ ਵਿੱਚ, ਜਿਹੜੇ ਬਾਈ ਜੀ ਨੇ ਬਿਲਕੁਲ ਰਿਕਾਰਡ ਰਿਕੂਰਡ ਬਿਲਕੁਲ ਸਾਂਭਿਆ ਵਾ ਆਪਣੇ ਬਾਬੇ ਬਕਾਲੇ ਵਾਲਿਆਂ ਵੀਰ ਨੇ ਬਿਲਕੁਲ। ਚਲੋ ਉਹ ਜਿਹੜਾ ਕੰਮ ਬਰੀਡ ਤੇ ਕਰਦੇ ਨੇ ਬਾਈ ਜੀ ਹੁਣੀ ਉਹ ਵੀ। ਤੇ ਜਿਹੜੇ ਬਾਈ ਆ ਸੀਮਨ ਲੱਗੇ ਤੁਸੀਂ, ਇਹ ਮਤਲਬ ਕਿਹੜਾ ਲੱਗਾ ਵਾ?
ਇਹਨੂੰ ਭਾਈ 77 577 ਦਾ ਲੱਗਾ।
70 577 ਦਾ, ਬਿਲਕੁਲ ਮਤਲਬ ਰਿਕਾਰਡ ਸਾਂਭਿਆ ਬਾਈ ਜੀ।
ਭਾਜੀ, ਉਹ ਬੰਦਿਆਂ ਨੇ ਬਰੀਡ ਤੇ ਕੰਮ ਕੀਤਾ। ਚਲੋ ਉਹਨਾਂ ਨੇ ਵੀਰ ਉਹਨਾਂ ਨੇ ਮਤਲਬ ਝੋਟੀਆਂ ਜੇ ਕਰਕੇ ਦਿੱਤੀਆਂ ਭਾਈ, ਉਹਨਾਂ ਨੇ ਦੂਜੇ ਦਾ ਮਤਲਬ ਗਾਵਾਂ ਦਾ ਕੰਮ ਫਾਰਮ ਪਾਇਆ ਦਿੱਤੀਆਂ।
ਅੱਛਾ, ਸ਼ੈੱਡ ਪਾ ਲਿਆ ਉਹਨਾਂ ਨੇ।
ਸ਼ੈੱਡ ਉਹਨਾਂ ਗਾਵਾਂ ਦਾ ਕੰਮ ਚਾਲੂ ਕੀਤਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਹਾਂਜੀ।
ਦੋਵੇਂ ਦਾ ਭਾਈ ਇਹਨੂੰ ਇੱਕੋ ਸੀਮਨ ਲੱਗਾ ਦਿੰਦੀਆਂ ਤੇ ਆ ਬਾਕੀ ਉਹਨਾਂ ਜਿੰਨਾ ਵੀ ਕੰਮ ਕਰਨ ਦੇ ਭਾਈ ਬਰੀਡ ਤੇ ਕੰਮ ਕਰਦੇ।
ਬਰੀਡ ਤੇ।
ਬਰੀਡ ਤੇ ਕੰਮ ਕਰਦੇ।
ਸਹੀ ਗੱਲ ਹੈ। ਤੇ ਬਾਕੀ ਮੁੱਲ ਬਾਈ ਇਹਦਾ?
ਮੁੱਲ ਤੇ ਭਾਜੀ ਕੱਟੀਆਂ ਉਹਨਾਂ ਨੇ ਵਿਚਾਰੇ ਸਾਡੇ ਕੋਲ ਬਹੁਤ ਜ਼ਿਆਦਾ ਮਹਿੰਗੀ ਖੜੀ ਭਾਜੀ, ਜਿਹੜੀ ਗੱਲ ਕਰਨ ਦੀ ਆ ਕੱਟੀ ਗਈ ਮਤਲਬ 3,15,000 ਦੀ ਕੱਟੀ ਸਾਡੇ ਕੋਲ ਖੜੀ ਭਾਜੀ ਜਿਹੜੀ ਹੈ। ਤੇ ਆਪਾਂ ਅੱਜ ਦੀ ਗੱਲ ਕਰੀਏ ਭਾਈ, ਮਤਲਬ ਵੀ ਅੱਜ ਦਾ ਮਤਲਬ ਟਾਈਮ ਦੀ ਜਿਹੜੇ ਮਤਲਬ ਇਹਦਾ ਭਾਈ ਇਹ ਜੈਸ ਨੂੰ ਜਿਹੜੀ ਆ ਇਹ ਦੇਣੀ 1,25,000 ਦੀ ਦਵਾਂਗੇ ਮੈਂ, ਜਿਹੜੀ ਗੱਲ।
ਫਿਰ 1.25 ਦੀ?
ਹਾਂਜੀ, ਹਾਂਜੀ, ਹਾਂਜੀ।
ਤੇ ਕਰ ਦਿਓ ਕੋਈ ਮਾਣ ਤਾਨ ਕਰ ਦਿਓ ਬਾਈ ਜੀ, ਹੈਂ?
ਹਾਂ, ਕਰਦਾ ਕੋਈ 400-500 ਦਾ ਹੋ ਜਾਊਗਾ ਜਿਹੜੀ।
ਚਲੋ ਠੀਕ ਹੈ, ਅੱਗੇ ਆ ਗਈ ਫਿਰ ਬਾਈ ਜੀ।
ਅੱਗੇ ਭਾਈ ਇਹ ਵੀ ਝੋਟੀ ਭਾਈ ਦੂਜੇ ਦਾ ਮਤਲਬ ਇਹਦੇ 2.5 ਮਹੀਨੇ ਰਹਿੰਦੇ ਸੂਣ ਚ ਭਾਈ ਜਿਹੜੀਆਂ।
2.5 ਮਹੀਨੇ?
2.5 ਮਹੀਨੇ ਰਹਿੰਦੇ ਸੂਣ ਚ ਵੀ।
ਅੱਛਾ, ਇਹਦੇ 2.5 ਮਹੀਨੇ ਆ।
ਹਾਂ, ਦੋਵੇਂ ਪਹਿਲਣਾਂ ਕੱਟੀਆਂ ਭਾਈ ਸਾਡੇ ਕੋਲ ਗਈਆਂ, ਜਿਹੜੀ ਗੱਲ ਕਰਨ ਵਾਲੀ।
ਆਪਣੀ ਵੀਡੀਓ 'ਚ ਗਈਆਂ ਨੇ।
ਆਪਣੇ ਕੋਲ ਗਈਆਂ ਜਿਹੜੀ ਗੱਲ।
ਤੇ ਇਹਨੂੰ ਵੀ 70 5 70 ਦਾ ਲੱਗਾ?
ਹਾਂ, ਇੱਕੋ ਲੱਗਾ ਵੀਰੇ ਜੀ, ਬਾਕੀ ਨੰਬਰ ਦੇ ਦਾਂਗੇ, ਐਡਰੈਸ ਦੇ ਦਾਂਗੇ।
ਹਾਂਜੀ ਬਾਈ ਜੀ।
ਬਾਬਾ ਬਕਾਲਾ ਸਾਹਿਬ ਲਾਗੋਂ ਆਈਆਂ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਹਾਂਜੀ।
ਹੁੰਦਾ ਵੀ ਤਾਂ ਝੋਟੀਆਂ ਵੇਚੀਆਂ, ਮਤਲਬ ਕੋਈ ਦੁੱਧੋਂ ਖਰਾਬ ਹੋਣ, ਕੋਈ ਫਾਰਮ ਪਾਉਣ ਡਿਆ ਵੀਰ ਗਾਵਾਂ ਦਾ ਦੀਆਂ।
ਸਹੀ ਗੱਲ ਹੈ ਬਾਈ ਜੀ।
ਪਹਿਲਾਂ ਨਾ ਮੱਝਾਂ ਖੜੀਆਂ ਨੇ, ਉਹ ਆਪਾਂ ਕਹਿੰਦੇ ਮਨ ਚ ਰੀਝ, ਸਾਡੇ ਕੋਲ ਗਾਵਾਂ ਅੱਗੇ ਖੜੀਆਂ ਨਾ, 3-3, 4-4 ਲੱਖ ਦੀ ਗਾਂ ਖੜੀ ਇਹਨਾਂ ਦੀ।
ਠੀਕ ਹੈ, ਠੀਕ ਹੈ। ਤੋਰ ਫਿਰ ਕਾਲੀ ਇਹਨੂੰ।
ਬਾਕੀ ਤੋਰ ਕੇ ਬਾਕੀ ਦੋਨੋਂ ਜਿਹੜੀਆਂ ਝੋਟੀਆਂ ਸ਼ੌਕੀਨ ਆ ਬਿਲਕੁਲ।
ਬਾਕੀ ਚਾਰ ਚਾਰ ਦੰਦ।
ਤੇ ਤੋਰ ਦੇ ਫਿਰ ਕਾਲੀ ਇੱਕ ਵਾਰੀ।
ਹਾਂਜੀ ਬਾਈ ਜੀ।
ਬਾਈ ਕਾਲੀ।
ਲਓ ਬਾਈ ਜੀ।
ਵੇਖੋ ਜੀ, ਬਾਕੀ ਸਿੰਗ ਸੁੰਗ ਦੀ ਕੁਆਲਿਟੀ ਤੇ ਬਾਕੀ ਹਾਈਟ ਹੂਈਟ ਤੇ ਚੈਂਪੀਅਨ ਝੋਟੀਆਂ ਨੇ ਬਾਈ ਜੀ ਨਾਲ, ਚਲੋ
ਝੋਟੀਆਂ ਵੀਰੇ। ਬਾਕੀ ਭਾਅ ਵੀ ਇਹਨਾਂ ਦਾ ਮੁਫਤ ਵਾਲਾ ਵੀਰ ਜੀ।
ਹਾਂਜੀ, ਹਾਂਜੀ, ਹਾਂਜੀ।
ਜਿਹੜਾ ਮਤਲਬ ਵੀ ਇਹਨੂੰ 2.5 ਮਹੀਨੇ ਸਾਂਭ ਲੈਂਦਾ ਕੱਟੀ ਨੂੰ ਬੜੇ ਦਾਦੀਆਂ।
ਮਾਰੀਏ ਬਾਈ ਜੀ।
ਹਾਂਜੀ, ਹਾਂਜੀ, ਘੁਮਾ ਦੇ, ਘੁਮਾ ਦੇ ਬਾਈ। ਬਾਕੀ ਪਿੱਠ ਪੂੜਾ ਬਹੁਤ ਚੰਗਾ ਵਾ।
ਕੱਟੀ ਦਦੀਆਂ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ। ਤੇ ਬਾਕੀ ਚਲੋ
ਜੈਡ ਬਲੈਕ ਹੈ, ਜਾਮਨੂ ਵਰਗੀ ਹੈ ਵੀਰ ਦੀਆਂ।
ਹਾਂਜੀ, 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 ਹਾਂਜੀ। ਤੇ ਬਾਕੀ ਚਲੋ 2-2.5 ਮਹੀਨੇ ਸਾਂਭਿਆ।
ਹਾਂਜੀ, ਹਾਂਜੀ।
ਤੇ ਬਾਕੀ ਚਲੋ ਬਾਈ ਜੀ ਨੇ ਦੱਸ ਹੀ ਦਿੱਤਾ ਸਾਰੀ ਡਿਟੇਲ। ਬਾਕੀ ਪਿੱਠ ਪੂੜੇ ਦੀ ਬਹੁਤ ਚੰਗੀ ਆ। ਤੇ ਇਹਦਾ ਵੀ ਫਿਰ ਬਰਾਬਰ ਹੀ ਮੁੱਲ ਬਾਈ ਜੀ?
ਦੋਵੇਂ ਵੀਰ 1.25-1.25 ਲੱਖ ਦੀਆਂ ਦਵਾਂਗੇ। ਕੋਈ ਵੀਰ ਕਈ ਵਾਰੀ ਹੁੰਦਾ ਵੀ ਲੱਖ ਦੀ ਸਾਨੂੰ ਮਿਲ ਜਾਣੀ ਆ, 1 ਲੱਖ ਦੀ ਮਿਲ ਜਾਣੀ ਆ, ਉਹ ਵੀਰ ਸਾਨੂੰ ਨਾ ਹੀ ਫੋਨ ਲਾਵੇ। ਜਿਹਨੇ ਮਤਲਬ 1.25 ਲੱਖ ਦੇ, ਕਈ ਵਾਰੀ ਹੁੰਦਾ ਵੀਰ ਇਹ ਵੀ 1.25 ਲੱਖ ਮੰਗਣ ਡਏ ਆ।
ਹਾਂਜੀ, ਹਾਂਜੀ।
ਆਪਾਂ ਉਹ ਗੱਲ ਕੀਤੀ ਵੀ 1.25 ਲੱਖ ਦੀ ਵੀਰ ਜੀ ਦੇਣੀ ਆ, ਜਿਹੜੀ ਗੱਲ ਕਰਨ ਵਾਲੀ।
ਮੈਂ ਦੇਣੀਆਂ ਹੀ ਆ।
ਦੇਣੀ ਆ, ਜਿਹੜੀ ਗੱਲ ਕਰਨ ਵਾਲੀ।
ਚਲੋ, ਤੇ ਜੇ ਦੋਵੇਂ ਇਕੱਠੀਆਂ ਕੋਈ ਮੰਗ ਲੇ ਬਾਈ ਜੀ?
ਕੋਈ ਕਰ ਦਾਂਗੇ ਹਜ਼ਾਰ ਖੰਡ ਦਾ ਵੀਰ ਜੀ, ਮਾਣ ਤਾਣ ਹੋ ਜਾਊ ਜੀ।
ਠੀਕ ਹੈ ਬਾਈ ਜੀ, ਠੀਕ ਹੈ। ਹੋਰ ਬਾਈ ਜੀ?
ਹਾਂ, ਵਧੀਆ, ਵਧੀਆ, ਵਧੀਆ।
ਤੇ ਦਿਖਾਉਣੀ ਹੋਰ ਕੋਈ?
ਨਹੀਂ ਬਸ ਵੀਰ ਜੀ, ਬਾਕੀ ਝੋਟੀਆਂ ਲੈ ਲਈਆਂ ਵੀਰ ਹੋਣਾਂ।
ਅੱਛਾ, ਉਹ ਦੋ ਲੈ ਲਈਆਂ ਨੇ।
ਆਪਾਂ ਦੋ ਤਾਜ਼ੀਆਂ ਝੋਟੀਆਂ ਹੁਣੇ ਵੀਰ ਹੋਣਾਂ ਦਿੱਤਾ 4 ਲੱਖ ਦਾ ਜੋੜਾ ਦੀਆਂ।
ਠੀਕ ਹੈ ਬਾਈ ਜੀ, ਤੇ ਐਡਰੈਸ ਦੱਸ ਦਿਓ ਬਾਈ ਜੀ ਫਿਰ ਆਪਣਾ।
ਐਡਰੈਸ ਵੀਰ ਜੀ, ਸ਼ੁਭ ਨਾਮ ਜਗਦੀਪ ਸਿੰਘ ਜੀ।
ਹਾਂਜੀ, ਹਾਂਜੀ ਬਾਈ।
ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਹਾਂਜੀ।
ਫਤਿਹਗੜ੍ਹ ਚੂੜੀਆਂ ਨੇੜੇ 5 ਕਿਲੋਮੀਟਰ, ਪਿੰਡ ਡੋਗਰ ਦੇ ਵੀਰ ਜੀ।
ਹਾਂਜੀ, ਹਾਂਜੀ, ਹਾਂਜੀ ਬਾਈ। ਤੇ ਨੰਬਰ ਬਾਈ ਦੱਸ ਦਿਓ।
98766 15127 ਜੀ।
ਠੀਕ ਹੈ ਜੀ, ਤੇ ਬਾਕੀ ਝੋਟੀਆਂ ਜਿਹੜੀਆਂ ਦੋਵੇਂ ਟੌਪ ਕਲਾਸ ਆ ਤੇ ਦੋ ਵਹਿੜਾਂ ਆਪਾਂ ਪਾਈਆਂ ਨੇ ਤੇ ਬਿਲਕੁਲ ਬਾਈ ਉਹਨਾਂ ਨੇ ਰੇਟ ਬਿਲਕੁਲ ਜਾਇਜ਼ ਪਾਇਆ ਵਾ ਤੇ ਵਹਿੜੀਆਂ ਦੇ ਵੀ ਬਿਲਕੁਲ ਰੇਟ ਜਾਇਜ਼ ਆ ਤੇ ਝੋਟੀਆਂ ਦਾ ਵੀ ਜਾਇਜ਼ ਆ। ਤੇ ਠੀਕ ਹੈ ਜੀ ਜੀ।
ਠੀਕ ਹੈ ਵੀਰ।
ਸਤਿ ਸ਼੍ਰੀ ਅਕਾਲ ਜੀ।